ਜੈ ਮਾਂ ਚਿੰਤਪੁਰਨੀ ਸੇਵਕ ਸਭਾ ਵੱਲੋਂ ਚੇਅਰਮੈਨ ਰਾਜਨ ਮਹਿਤਾ ਅਤੇ ਪ੍ਰਧਾਨ ਹਰਦੇਵ ਸਿੰਘ ਦੀ ਅਗਵਾਈ ਹੇਠ ਮਾਤਾ ਚਿੰਤਪੁਰਨੀ ਮੰਦਿਰ ਲਈ ਦੋ ਬੱਸਾਂ ਸ਼ਰਧਾਲੂਆਂ ਲਈ ਰਵਾਨਾ ਕੀਤੀਆਂ ਗਈਆਂ। ਜ਼ੋਰਦਾਰ ਜੈਕਾਰਿਆਂ ਦੇ ਨਾਲ ਬੱਸ ਯਾਤਰਾ ਨੂੰ ਜਗਤ ਗੁਰੂ ਅਸ਼ਨੀਲ ਜੀ ਮਹਾਰਾਜ, ਸਮਾਜ ਸੇਵਕ ਅਰਵਿੰਦ ਭਕਨਾ ਅਤੇ ਅਮਿਤ ਸ਼ਾਸਤਰੀ ਨੇ ਸਾਂਝੇ ਤੌਰ ਤੇ ਨਾਰੀਅਲ ਤੋੜ ਕੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਸ ਮੌਕੇ ਕੈਸ਼ੀਅਰ ਨਰੇਸ਼ ਕੁਮਾਰ, ਵਿਸ਼ਾਲ ਸ਼ਰਮਾ, ਮਨਜੀਤ ਕਾਲੀਆ, ਦੀਪਾਂਸ਼ੂ, ਸ਼ੁਭਮ ਸ਼ਰਮਾ, ਸ਼ਾਮ ਡੋਗਰ ਸਮੇਤ ਸੰਗਤਾਂ ਹਾਜ਼ਰ ਸਨ।
ਰਾਜਨ ਜੀ ਦੀ ਟੀਮ ਨੂੰ ਮੈਂ ਵਧਾਈ ਦਿੰਦਾ ਕਿ ਜਿਹੜਾ ਹਰ ਮਹੀਨੇ ਦੇ ਲਾਸਟ ਸ਼ਨੀਵਾਰ ਮਾਂ ਚਿੰਤਪੁਰਨੀ ਦੀ ਯਾਤਰਾ ਵਾਸਤੇ ਲੈ ਕੇ ਜਾਂਦੇ, ਸਨਾਤਨ ਨਾਲ ਜੋੜ ਰਹੇ ਨੇ। ਇਹ ਬੜਾ ਵੱਡਾ ਉਪਰਾਲਾ ਆ ਕਿ ਕਿਸੇ ਨੂੰ ਸਨਾਤਨ ਨਾਲ ਜੋੜਨਾ।
ਹਰ ਮਹੀਨੇ ਜਿੱਦਾਂ ਤੁਸੀਂ ਜਾਣਦੇ ਹੋ, ਬੱਸਾਂ ਕਦੀ ਦੋ ਜਾਂ ਤਿੰਨ, ਕਦੀ ਚਾਰ ਜਾਂਦੀਆਂ ਨੇ ਤੇ ਇਸੇ ਤਰ੍ਹਾਂ ਸਨਾਤਨ ਦੀ ਸੇਵਾ ਵਿੱਚ ਇਹ ਟੀਮ ਲੱਗੀ ਰਵੇ ਤੇ ਮੈਂ ਆਸ ਕਰਦਾ ਵਾਂ ਤੇ ਲੋਕ, ਬਜ਼ੁਰਗ, ਮਾਤਾਵਾਂ, ਜਿਹੜੇ ਸਾਡੇ ਭਰਾ ਵਾ, ਇਹ ਧਰਮ ਨਾਲ ਜੁੜਨ।